ਹਾਂਜੀ ਮੇਰੇ ਵੀਰੋ, ਕੀ ਹਾਲ ਆ ਜੀ ਸਾਰੇ ਵੀਰਾਂ ਦਾ? ਹੋਰ ਘਰ ਪਰਿਵਾਰ ਠੀਕ ਹੈ, ਕਬੂਤਰ ਸੈੱਟ ਆ ਸਾਰੇ ਵੀਰਾਂ ਦੇ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 6 ਵਜੇ। ਮੈਂ ਤਾਂ 4 ਵਜੇ ਉੱਠਿਆ, ਮੈਂ 4 ਵਜੇ ਉੱਠਿਆ ਸੀ, 2 6 ਵੱਜ ਗਏ। ਝੋੜਾ ਵਾਲਾ ਮੁੰਡਾ ਚੱਕੀ ਲੈਂਦਾ ਕਬੂਤਰ, ਜਿਹੜੇ ਉਡਾਉਣੇ ਆ ਸਾਰੇ ਜਾਲਾਂ 'ਚ ਪਾਈ ਜਾਂਦਾ। ਆਹ ਕਬੂਤਰ ਛੱਡਦੇ ਆਪਾਂ। ਮੈਂ ਘਰੋਂ ਲਿਆਵਾਂ ਪਾਣੀ ਵੀ ਥੋੜਾ ਠੰਡਾ, ਗਰਮੀ ਜ਼ਿਆਦਾ ਨਾ, ਥੋੜਾ ਠੰਡਾ ਪਾਣੀ ਦੇ ਕੇ ਛੱਡ ਦੇਣਾ ਕਬੂਤਰਾਂ ਨੂੰ ਹੁਣ, ਤਾਂ ਕਰਕੇ ਨਾ। ਚਲੋ ਕਰਾਂ ਓਲੇ ਓਲੇ ਮਾਰ ਲਏ ਕਬੂਤਰਾਂ ਨੂੰ, ਆ ਤਾਂ ਕਹਿਣਾ ਫਿਰ ਵੇਖਾਂਗੇ ਹੁਣ ਕੀ ਬਣਦਾ ਹੈਗਾ। ਹਾਂਜੀ, ਤੇ ਕੀ ਕਹਿੰਦਾ ਸੀ ਮੈਂ, ਘਰੇ ਜਾਣਾ ਅੱਜ ਬਈ, ਥੋੜੀ ਬਰਫ਼ ਲੈਣ ਜਾਂ ਠੰਡਾ ਪਾਣੀ, ਫੇਰ ਕਬੂਤਰਾਂ ਦੇ ਉੱਲੇ ਲਾਉਣੇ ਆ ਬਈ। ਆ ਲਿਓ, ਘੁੰਮੀ ਫਿਰੀ ਕਰਿਆ ਬਾਹਰ ਓਏ, ਹੈਂ? ਇੰਨਾ ਮੋਹ ਕਦੋਂ ਆਉਂਦਾ ਹੁਣ ਤੈਨੂੰ? ਆ ਮੈਂ ਘਰੇ ਆਇਆ ਵਾਂ, ਕੀ ਹੋ ਗਿਆ? ਹੂੰ, ਉਹ ਘਰੇ ਤਾਂ ਜਾ ਆਉਂਦੇ, ਜਾ ਯਾਰ, ਕੀ ਹੋ ਗਿਆ, ਐਂ ਕਿਉਂ ਕਰਦਾ? ਇੱਧਰ ਵੀ ਜਾਨਵਰ ਪਾ ਰੱਖਿਆ ਬਈ ਬਾਹਰ ਹਨਾ, ਇਹਨਾਂ ਚ ਉਹ ਵੀ ਉਡਾਉਣਾ, ਉਹ ਵੀ ਉਡਾਉਣਾ, ਉਹ ਵੀ, ਹਾਂ, ਓਕੇ ਆ। ਉਡਾਉਣੇ ਤਾਂ ਸਾਰੇ ਹੀ ਇਹਨਾਂ ਚੋਂ, ਬਸ ਅੰਦਰੋਂ ਇੱਕ ਜਾਨਵਰ ਦਾ ਡਾਊਟ ਆ ਥੋੜਾ ਜਿਹਾ, ਉਹ ਤਾਂ ਬਿਨਾਂ ਕੀ ਕਰਨਾ ਯਾਰ। ਪਾਣੀ ਤੇ ਕਰਨ ਦੀ ਰਾਏ ਵੀ ਹੈ ਤੇ ਨਹੀਂ ਵੀ। ਹਟ ਜਾ। ਚਲੋ ਇੱਕ ਮਿੰਟ, ਫੋਨ ਲਾਵਾਂ ਮੈਂ ਸਟੈਂਡ ਤੇ, ਤੇ ਓਲੇ ਲਾ ਦਾਂ ਵੀ ਕਬੂਤਰਾਂ ਦੇ। ਹਾਂਜੀ, ਬੱਚੇ ਬੁੱਚੇ ਵੀ ਚੈੱਕ ਕਰੀ ਜਾਂਦੇ ਆ ਜੀ, ਕੀ ਬਣਦਾ। ਇੱਕ ਛੁਟਕੂ ਹੈ, ਇੱਕ ਵੱਡਾ ਹੈ। ਕਿਹੋ ਜਿਹਾ ਓਏ? ਉਹ ਥੋੜੀ ਨੂੰ ਗੂੜ ਰੰਗਾ, ਗੂੜ ਰੰਗੇ ਜੀ, ਗੂੜ ਰੰਗੇ। ਦੂਜਾ ਕਿਹੋ ਜਿਹਾ ਜੀ? ਡਵਾ। ਉਹ ਕਹੀਂ ਐ ਗੁੜ ਰੰਗੇ ਆ ਓਏ, ਹੱਡ ਆ। ਪਲ ਜਾਣਗੇ ਕਿ ਨਹੀਂ? ਜਦੋਂ ਡੇਢ ਹੋ ਗਏ ਆ। ਦੋ ਬੱਚੇ ਨਿਕਲੇ ਆ ਬਈ ਇਹ ਗੁੜ ਰੰਗੇ। ਫਿਰ ਉਹ ਉਹੀ ਕੱਢ ਗਿਆ ਓਏ, ਭੈਣ ਭਰਾ ਹੀ ਓਏ, ਪਿਓਰ ਹੋ ਗਏ ਕੰਜਰ ਦਿਆ। ਉਹ ਰੱਤਾ ਜਿਹੜਾ ਆਪਾਂ ਉਡਾਉਣੇ ਹੁੰਦੇ ਆ ਗੁੜ ਰੰਗਾ, ਉਹਦੇ ਤੇ ਕਾਲੀ ਦੇ ਹੋਣਗੇ ਫਿਰ, ਇਹ ਪਿਓਰ ਹੈ। ਹੈਂ? ਲਿਓ ਨੇ ਫੇਰ ਖੱਦਾ ਪਾਤਾ, ਬੰਨਤਾ ਕਿ ਨਹੀਂ ਹਜੇ? ਕਿੱਥੇ ਆਏ ਨਹੀਂ ਲਿਓ?
ਟੱਪ ਗਿਆ ਬਾਹਰ।
ਆ ਪਿੰਨ ਤੋੜਤਾ। ਚਲ ਪਿੰਨ ਵੀ ਕੋਈ ਨਾ ਯਾਰ, ਠੀਕ ਹੈ।
ਸਿਰਿੰਜ ਵੀ ਤੋੜਤੀ।
ਤੇ ਸਿਰੰਜ ਊਂ ਚੱਲਦੀ ਹੈਗੀ ਮਾੜੀ ਮੋਟੀ ਕਿ
ਚੱਲਦੀ ਨਹੀਂ ਪਹਿਲਾਂ ਉਹੀ ਕੰਮ ਕਰੀ ਪਿਆ ਉਹ।
ਖੜ ਜਾ, ਖੜ ਜਾ ਯਾਰ, ਸਿਰੰਜ ਵੀ ਚੱਬਦੀ ਯਾਰ, ਹੈ ਨਹੀਂ ਯਾਰ ਇਹ ਕੰਮ ਦਾ ਇਹ। ਜਿੱਦਣ ਅਣਗਹਿਲੀ ਵਰਤ ਕੇ। ਨਹੀਂ ਨਹੀਂ, ਚੱਲੂਗੀ ਚੱਲੂਗੀ ਓਏ, ਅੱਡ ਵਾਲਿਆ ਕੁਛ ਨਹੀਂ ਹੁੰਦਾ।
ਐਂ ਤਾਂ ਚੱਲੂਗੀ। ਹਾਂ,
ਫੜੀ ਆ, ਵਧੀਆ ਡਿਜ਼ਾਈਨ ਪਾਇਆ ਨੇ।
ਕਾਪੀ ਦਾ ਕੰਮ ਕਰਤਾ।
ਆ ਇਹਨੂੰ ਤੋੜੀ ਦੇ ਇਹਨੂੰ, ਮੈਂ ਤਾਂ ਕਹਿਣਾ ਇਹਨੂੰ।
ਬਸ ਠੀਕ ਆ। ਵੱਧ ਰਹੇ ਇਹਨੂੰ।
ਹਾਂ। ਹੈ ਆ ਲੈ ਬਣ ਗਈ ਨਾ ਸਿਰਾ ਕੋਨੀ ਜੀ।
ਬਸ ਡਿਜ਼ਾਈਨ ਪੈ ਜੂ ਆ, ਸਹੀ ਆ ਓਏ। ਬਸ ਸੈੱਟ। ਚਿੱਟੀਆਂ ਸਰਿੰਜਾਂ ਵਾਲੇ।
ਆ ਵਿੱਚ ਵੀ ਤਾਂ ਨਹੀਂ ਪੱਟੇ ਨੇ, ਵੇਖੀ।
ਨਹੀਂ, ਕੁਛ ਨਹੀਂ ਪੱਟਿਆ।
ਪੱਕੀ ਗੱਲ ਹੈ?
ਹਾਂ।
ਝੋੜਾ ਨਾ ਬਈ ਕਾਪੀ ਸਾਂਭ ਕੇ ਅੰਦਰ ਹੀ ਰੱਖ ਕੇ ਤਾਂ ਤੂੰ ਆ ਜਾ ਕੇ। ਆ ਗਿਆ ਇੱਕ ਮਿੰਟ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਤੇ ਕਬੂਤਰ ਉਡਾਏ ਸੀਗੇ ਅੱਜ ਭਾਈ ਆਪਾਂ। ਇੱਕ ਮਿੰਟ ਜਾ ਕੇ ਪੁੱਛਦੇ ਆ ਮੁੰਡਿਆਂ ਤੋਂ, ਕਿੰਨੇ ਕਬੂਤਰ ਉਡਾਏ ਸੀ ਆਪਾਂ ਝੋੜਾ ਵਾਲੇ ਅੱਜ? ਹੈਂ, 9 ਕੇ 10? ਠੀਕ ਹੈ। ਤੇ ਬਦਾਮ ਨਹੀਂ ਛਿੱਲਣ ਲੱਗੇ ਹੋਏ? ਮੈਂ ਕਿਤੇ ਛਿੱਲਣ ਲੱਗ ਗਏ, 8 ਵੱਜ ਗਏ। ਕੱਲ ਨੂੰ ਗੇੜੇ ਆ ਕਬੂਤਰਾਂ ਦੇ, 6 ਵਜੇ ਛੱਡ ਕੇ ਚੱਲਾਂਗੇ ਬਾਜੀ ਤੇ, 5:30 ਵਜੇ ਉੱਲੇ ਮਾਰ ਚੱਲਾਂਗੇ ਬਾਈ ਬਣੇ। ਬਦਾਮ ਲਿਆ ਛੇਤੀ ਛੇਤੀ ਛਿੱਲ ਕੇ ਪਾ ਗਏ ਆਪਾਂ। ਹਾਂ ਸ਼ੋਰਾ, ਕੋਈ ਹੋਰ ਰਿਪੋਰਟ ਆਈ? ਹੋਰ ਰਿਪੋਰਟ ਆਈ ਕੋਈ? ਠੀਕ ਹੈ, ਚੱਲ ਕੋਈ ਗੱਲ ਨਹੀਂ। ਪੱਕਾ ਖਬਰੀ ਬੰਦਾ ਇਹ ਵੀ, ਇਹ ਬੜਾ ਦੱਸ ਸਾਨੂੰ ਲਗਿਆ ਭਰਾ ਛੱਪੜੇ ਚ ਮੈਂ ਹੀ ਲਈ ਜਾਂਦਾ ਕਿਸੇ ਪਾਸੇ, ਕਹਿੰਦਾ ਹੋ ਬੈਠਾ ਕਬੂਤਰ। ਹਾਂਜੀ, ਤੇ ਕਬੂਤਰ ਉਡਾਏ ਸੀਗੇ 9 ਮੇਰੇ ਹਿਸਾਬ ਨਾਲ ਤਾਂ। ਆ ਨਵਾਂ ਜਾਂਦਾ ਹੈ, ਸੱਜੇ ਪਾਸੇ ਹਰਾ, ਖੱਬੇ ਪਾਸੇ ਗੁਲਾਬੀ ਟੂਸਾ ਕਲਗਨ, ਆ ਵੀ ਨਵੀਂ ਹੈ। ਅੱਛਾ, ਫਿਰ ਆਪਣਾ ਉਹ ਕੱਚ ਕਾਂ ਤਾਂ ਲੱਭੇਗਾ ਕਬੂਤਰ ਹੈ? ਕਿੰਨੇ ਵਜੇ ਬਹਿ ਗਿਆ ਉਹ? 7:50 ਤੇ ਹੈ ਇੰਨੇ।
ਮੈਨੂੰ ਤਾਂ ਯਾਰ ਉਹ ਆਊਟ ਜਿਹਾ ਲੱਗਦਾ, ਸਾਡੇ ਘਰ ਤੇ ਫਿਰਦਾ ਸੀ, ਹੋਰ ਹੀ ਮਾਰਦਾ ਸੀ ਬੱਲੇ ਜੇ।
ਚਲੋ ਅੱਛਾ, ਹੈ ਹੋਰੋਂ ਜੀ ਸੁੱਜਾ ਸੱਜਾ ਤੇ ਨਹੀਂ ਕਬੂਤਰ ਫੁੱਲਿਆ ਜਾ ਥੱਲੋਂ। ਚੱਲ ਇੱਕ ਮਿੰਟ ਦੇਣਾ, ਇੱਕ ਕਬੂਤਰ ਬਹਿ ਗਿਆ, ਬਾਕੀ ਫਿਰਦੇ ਦੇਖਦੇ ਆ ਕਿਆ ਬਾਤ। ਉਹ ਫਿਰਦਾ ਵੇਖ ਓਏ ਗੁਲਾਬੀ ਢਿੱਡ ਵਾਲਾ ਉੱਡੂ ਗਏ, ਮੰਨ ਜਾ। ਇਹਨੂੰ ਜਲਾਬ ਜਲੂਬ ਲਾ ਕੇ ਕੱਲ ਨੂੰ ਕਬੂਤਰਾਂ ਨੂੰ ਆਪਾਂ ਬੰਦੀ ਲਾ ਕੇ ਨਾ ਜਲਾਬ ਦੇ ਕੇ ਕਬੂਤਰਾਂ ਨੂੰ, ਕੋਈ ਨਹੀਂ ਆਪਾਂ ਜਲਾਬ ਨਹੀਂ ਲਾਇਆ ਕਬੂਤਰਾਂ ਨੂੰ। ਤੇ ਕਰਦੇ ਆ ਸੈਟਿੰਗ ਬਾਬੇ, ਬਦਾਮ ਬਦੂਮ ਕੱਟਦੇ ਆ, ਛਿਲਦੇ ਆ, ਪਾਉਣੇ ਆ, ਫਿਰ ਦਿਖਾਵਾਂਗੇ ਤੁਹਾਨੂੰ ਕੀ ਬਣ। ਹਾਂਜੀ, ਬਦਾਮ ਬਦੂਮ ਪਾ ਦੇ ਕਬੂਤਰਾਂ ਨੂੰ ਲਗਭਗ, ਠੀਕ ਹੈ। ਕਣਕ ਵਾਲਿਆਂ ਨੂੰ ਪਾ ਦਈਏ ਕਣਕ, ਬਦਾਮ ਵਾਲਿਆਂ ਨੂੰ ਪਾ ਦੇ ਬਦਾਮ, ਟਾਈਮ ਨਾਲ ਠੰਡੇ ਠੰਡੇ ਜਾਣ, ਠੀਕ ਹੈ। ਤੇ ਰੱਖ ਦੇ ਇੱਧਰਲਿਆਂ ਨੂੰ, ਕੋਈ ਚੱਕਰ ਨਹੀਂ, ਮੈਂ ਕਬੂਤਰ ਨੂੰ ਰੱਖ ਦਿੰਦਾ। ਆਇਓ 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 ਖੰਡੋ, ਆਇਓ ਆਇਓ ਆਇਓ। ਕੋਈ ਉਹੋ ਜਿਹੀ ਤਾਂ ਹੈ ਨਹੀਂ ਇਹਨਾਂ ਚ ਨਾ ਇੱਧਰ, ਕੋਈ ਉਹੋ ਜਿਹਾ ਕਬੂਤਰ ਤਾਂ ਨਹੀਂ ਵੇਖ ਲੈ ਖੰਡ ਵਾਰੀ ਬੂਰੀ ਵਾਲਾ, ਕੋਈ ਬਗਲ ਵਾਲਾ, ਕੋਈ ਟੂਸੇ ਟਾਸੇ ਕੁਝ ਵੀ ਹੋਵੇ, ਹੈ ਨਹੀਂ ਨਾ? ਬਸ ਠੀਕ ਆ, ਓਕੇ ਰਿਪੋਰਟਾਂ। ਤੇ ਟੂਸੇ ਨੂੰ ਪਾਏ ਨਹੀਂ ਆਪਾਂ ਯਾਰ, ਸਾਡੇ ਯਾਰ ਉੱਤੋਂ ਹੀ ਕਰਾਉਣਾ ਹੈ। ਹੋਰ ਵੇਖਾਂਗੇ। ਪਾਣੀਆਂ ਵਾਲੇ ਓਏ, ਪਾਣੀਆਂ ਵਾਲੇ ਫਿਰਦੇ ਆ। ਮੈਂ ਕਿਹਾ ਇਧਰ ਆ ਰਹੇ ਸਾਰੇ ਚੱਕ ਲੈਂਦੇ ਹਨਾ। ਤੇ ਬਦਾਮਾਂ ਵਾਲੇ ਆ ਰਹੇ ਤਿੰਨ ਤੇ ਚਾਰ ਸੱਤ ਕਬੂਤਰ ਗਾ ਤੇ ਤਿੰਨ ਕਬੂਤਰ ਜਿਹੜੇ ਰੈਡੀ ਕਰ ਰੱਖਿਆ ਬਦਾਮਾਂ ਵਾਲੇ। ਤੇ ਬਾਕੀ ਆ ਜਿਹੜੇ ਅੱਜ ਉੱਡ ਗਏ, 1, 2, 3, 4, 5, 6, ਛੇ ਕਬੂਤਰ ਅੱਜ ਉੱਡ ਕੇ ਆਏ ਆ, ਸੱਤ ਉਹ ਬੈਠਾ, ਦੋ ਸਾਂਭੀ ਨੇ ਪਰਲੇ। ਚਲੋ ਕੰਮ ਚੱਲੀ ਜਾਂਦਾ, ਵੀਡੀਓ ਤਾਂ ਹੀ ਘੱਟ ਲਾਉਣੇ ਹੁੰਦੇ ਆ। ਸਾਨੂੰ ਐਂ ਹੁੰਦਾ ਵੀ ਟਾਈਮ ਨਾਲ ਕੰਮ ਨਿਬੜ ਜੇ, ਵੀਡੀਓ ਦਾ ਕੀ, ਵੀਡੀਓ ਤਾਂ ਚੱਲ ਬਾਅਦ ਚ ਤਾਂ ਬਣਾ ਹੀ ਲੈਣੀ ਹੁੰਦੀ ਹੈ, ਠੀਕ ਆ, ਪਾਉਣ ਜੋਗੀ ਤਾਂ ਆਪਾਂ। ਬਾਕੀ ਘਰੋਂ ਹੁਣ ਮੈਂ ਰੋਟੀ ਰਾਟੀ ਲਿਆਵਾਂ, ਫਿਰ ਇੱਥੇ ਬਾਹਰ ਤੇ ਛਬੀਲ ਲੱਗੀ, ਛਬੀਲ ਤੇ ਵੀ ਚੱਲਾਂਗੇ ਤੇ ਕਹਿੰਦਾ ਰੋਟੀ ਖਾਈਏ ਟਾਈਮ ਨਾਲ। ਤੇ ਲਿਓ ਨੂੰ ਪਾਈਏ ਜੀ ਰੋਟੀ ਤੇ ਲੱਸੀ। ਆ ਲਿਓ ਪੁੱਤ, ਆਇਆ ਆਇਆ ਆਇਆ, ਤੇਰਾ ਇੰਨੀ ਕੁ ਪੀ ਲੈ, ਫਿਰ ਲੱਸੀ ਬਾਅਦ ਚ ਪਾ। ਆਇਆ, ਐਂ ਕਿਉਂ ਕਰਦਾ ਹੈਗਾ? ਠੀਕ ਹੈ ਜੀ, ਲਿਓ ਨੂੰ ਵੀ ਪਾਤੀ ਤੇ ਆਪ ਹਜੇ ਮੈਂ ਖਾਣੀ ਹੈ ਤੇ ਝੋੜਾਂ ਵਾਲੇ ਮੁੰਡੇ ਨੂੰ ਵੀ ਫੜਾਤੀ ਬਈ ਮੈਂ ਰੋਟੀ, ਉਹ ਵੀ ਮੈਂ ਕਿਹਾ ਤੂੰ ਖਾ ਟਾਈਮ ਨਾਲ, ਫਿਰ ਛਬੀਲ ਤੇ ਵੀ ਚੱਲਣਾ, ਭਰਾ ਕੇ ਲਿਆਵਾਂਗੇ ਡੋਲੂ ਕੈਂਪਰ ਉੱਥੋਂ, ਸਾਰਾ ਦਿਨ ਪੀਵਾਂਗੇ। ਤੇ ਸੁੱਕੇ ਕਬੂਤਰ ਸਾਰੇ ਬਹਿ ਗਏ ਬਈ, ਠੀਕ ਹੈ, ਸਿਰਫ ਦੋ ਕਬੂਤਰ ਪਾਣੀ ਵਾਲੇ ਰਹਿ ਗਏ। ਉਹਨਾਂ 'ਚ ਵੀ ਇੱਕ ਦਿਸੀ ਜਾਂਦਾ, ਇੱਕ ਕਹਿੰਦਾ ਉੱਚਾ ਗਿਆ। ਮੈਂ ਕਿਹਾ ਉੱਚਾ ਤਾਂ ਕਦੇ ਗਿਆ ਹੀ ਨਹੀਂ ਉਹ ਕਬੂਤਰ, ਅੱਜ ਕਿਵੇਂ ਜਾ ਵੜਿਆ ਉੱਚਾ ਉਹ? ਚੱਲ ਉੱਚਾ ਹੋਣਾ ਹੈਗਾ, ਕਿੱਡੀ ਗੱਲ ਆ ਫਿਰ। ਇੱਕ ਤਾਂ ਨੀਵੇਂ ਹੀ ਫਿਰਦਾ, ਲਿਟਦਾ ਹੀ ਫਿਰਦਾ ਕਬੂਤਰ ਦਾ, ਦੇਖੋ ਤੁਹਾਡੇ ਸਾਹਮਣੇ। ਤਾਂ ਬੈਠੂ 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 ਕਰੀ ਜਾਂਦਾ, ਗਰਮੀ ਬਾਹਲੀ ਹੈ ਯਾਰ। ਉਹ ਕਬੂਤਰ ਉੱਚਾ ਗਿਆ ਹੋਣਾ ਫਿਰ ਵਾਕਈ, ਹੁਣ ਨਾ ਭੱਜ ਜੇ ਕਿਤੇ। ਚੱਲ ਕੋਈ ਗੱਲ ਨਹੀਂ। ਹਾਂਜੀ, ਲਗਭਗ ਸਾਰੇ ਕਬੂਤਰਾਂ ਨੂੰ ਬਦਾਮ ਪਾ ਦੇ ਤੇ ਇੱਕ ਕਬੂਤਰ ਹੈਗਾ ਬਸ ਹਨਾ, ਉਹਨੂੰ ਪਾਵਾਂਗੇ ਆ ਕੇ। ਨਾਲੇ ਤਾਂ ਛਬੀਲ ਪੀ ਆ ਕੇ ਜਲ ਜੀਰੇ ਵਾਲੀ ਤੇ ਨਾਲੇ ਨਾਲ ਲੈ ਕੇ 2 ਲੀਟਰ ਭਰਾ ਕੇ। ਮੁੰਡਿਆ ਚੱਲ ਚੱਲ ਗਏ, ਫੋਲੋ ਮੀ। ਪੂਰਾ ਮਾਹੌਲ ਹੈ ਜੀ। ਚੱਲ ਗਏ ਮੁੰਡਿਆ। ਹਾਂ ਲਿਓ, ਤੂੰ ਕੀ ਕਰਦਾ ਕੰਜਰ ਦਿਆ, ਬਾਹਰ ਗਰਮੀ ਲੱਗ ਜਾ ਅੰਦਰ। ਚੱਲ ਆ ਮੁੰਡਾ ਫੜੀਂ ਆਪਣਾ ਜਲ ਜੀਰਾ, ਅੰਦਰ ਚੱਲ ਕਰਾਂ ਘੋਲ ਕੇ ਪਾ ਇਹਨੂੰ ਆਪਣੇ ਥਰਮੋਸ 'ਚ। ਆ ਜਾਏ ਵੀ ਛਬੀਲ ਤੇ, ਠੀਕ ਆ, ਦੋ ਦੋ ਗਲਾਸ ਪੀ ਕਹਿੰਦੇ ਉੱਥੋਂ ਤੇ 2 ਲੀਟਰ ਭਰਾ ਲੈਣ ਦੀ ਬੋਤਲ। ਇਹ ਆਪਣਾ ਦੂਜੀਆਂ 'ਚ ਬੋਤਲਾਂ 'ਚ ਪਾ ਲਾਂਗੇ, ਸ਼ਾਮ ਤੱਕ ਰਹੂਗਾ ਠੰਡਾ ਤੇ ਪੀ ਚੱਲਾਂਗੇ। ਤੇ ਇੱਧਰ ਵੀ ਆਹ ਲਾਤੀਆਂ ਸੀ, ਬੋਰੀਆਂ ਲਾਤੀਆਂ ਸੀ ਗਿੱਲੀਆਂ ਕਰਕੇ ਹਨਾ, ਵੀ ਠੰਡੀ ਹਵਾ ਵਿੱਚ ਹੀ ਰਵੇ, ਕੂਲਿੰਗ ਵੱਧ ਹੋਵੇ ਕੂਲਰ ਦੀ। ਆਹ ਦੇਖੋ ਇੱਕ ਐਸ ਖੁੱਡੇ 'ਚ, ਇੱਧਰੋਂ ਤਾਂ ਕੂਲਰ ਹੀ ਚੱਲੀ ਜਾਂਦਾ ਲਗਾਤਾਰ ਆਪਣਾ। ਪਾਣੀ ਹੈਗਾ ਹਜੇ ਨਾ, ਓਕੇ ਰਿਪੋਰਟਾਂ। ਤੇ ਇਹਦੇ 'ਚ ਹੀ ਪਾਣੀ ਹੈਗਾ, ਓਕੇ ਰਿਪੋਰਟਾਂ। ਤੇ ਉਧਰ ਜਿਹੜੇ ਕਬੂਤਰ ਰਹਿੰਦੇ ਉਹਨਾਂ ਨੂੰ ਬਦਾਮ ਪਾਈਏ ਯਾਰ। ਹਾਂਜੀ, ਕੰਮ ਧੰਦਾ ਨਿਬੜ ਗਿਆ ਜੀ ਲਗਭਗ ਸਾਰਾ, ਠੀਕ ਹੈ। ਆਹ ਕਬੂਤਰ ਦੇ ਵੀ ਬਦਾਮ ਤੇ ਦਾਣੇ ਹੋ ਗਏ, ਤਾਂ ਵਾਲੇ ਦੋਵੇਂ ਕਬੂਤਰ ਸਾਂਭੀ ਜਾਂਦੇ ਆ, ਠੀਕ ਹੈ ਜੀ। ਇੱਕ ਸ਼ਾਹ ਅੱਖਾ ਤੇ ਇੱਕ ਹਾਂ ਲਵਲੀ ਵਾਲਾ। ਤੇ ਬਸ ਓਕੇ, ਆਪਾਂ ਇਹ ਆ ਵੀਡੀਓ ਵਗੈਰਾ ਐਡਿਟ ਕਰ ਲਈਏ, ਉਸ ਤੋਂ ਬਾਅਦ ਹੱਥ ਨਹੀਂ ਉੱਠ ਕੇ ਬਾਹਰ ਜਾਵਾਂਗੇ ਹਨਾ, ਉਹਨੇ ਸੌਂ ਜਾਗੇ 2-2 ਘੰਟੇ, ਫਿਰ ਰਾਤ ਨੂੰ ਜਾਗਣਾ ਸੌਖਾ ਜੀ। ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਵੀ ਕਰਿਆ ਦੀ ਟਾਈਮ ਨਾਲ। ਲਾਈਟ ਵੀ ਅੱਜ ਗਈ ਨਹੀਂ ਤੇ ਕੂਲਰ ਚੱਲੀ ਜਾਂਦੇ ਆ ਜੋਰਾਂ ਸ਼ੋਰਾਂ ਤੇ ਜੀ, ਬਾਰ ਬੂਰ ਬੰਦ ਕਰਕੇ। ਆਹ ਮੰਜਾ ਮੁੰਜਾ ਯਾਰ ਕਿਵੇਂ, ਟਰਾਲੀ ਇੱਥੇ ਸੀਗੀ ਪਹਿਲੇ ਹਨਾ, ਪਰ ਕੋਈ ਚੀਜ਼ ਕੀ ਚੀਜ਼ ਲੈ ਗਿਆ ਕੋਈ ਤੇ ਕੀ ਕੱਢ ਗਿਆ ਇੱਥੇ, ਕਿ ਉਹੀ ਮੋਟਰਸਾਈਕਲ ਦੇ ਮੰਜੇ ਪਾਸੇ ਕਰਤੇ। ਚਲੋ ਛੱਡੋ, ਕੋਈ ਗੱਲ ਨਹੀਂ, ਅੰਦਰ ਚੱਲ ਕੇ ਕਬੂਤਰਾਂ ਦੇ ਹਾਲ ਦੇਖੀਏ। ਕੀ ਬਣਿਆ ਮੁੰਡਿਆ? ਉਹਦਾ ਆਪਣਾ ਪਾਣੀ ਸਟੋਰ ਕਰ ਬਾਈ ਬਣੇ, ਬਾਹਲਾ ਪਾਣੀ ਖਿੱਚੀ ਜਾਂਦਾ ਕਬੂਤਰ, ਅੱਜ ਵੀ ਸੈੱਟ ਨਹੀਂ ਆਪਣਾ ਯਾਰ ਇਹ। ਇਹਦੇ ਭਰਾ ਨੇ ਵੀ ਜਦੋਂ ਜਿਹੜਾ ਮੂੰਹ ਨੇ ਛੱਡਿਆ, ਉਹਨੇ ਵੀ ਪਾਣੀ ਨਹੀਂ ਰੋਕਿਆ ਸੀਗਾ, ਇਹ ਵੀ ਪਾਣੀ ਰੋਕਦਾ ਹੀ ਨਹੀਂ ਪਿਆ, ਉਹਨੇ ਕੀ ਗੱਲ ਹੈ? ਹੈਂ? ਖਿੱਚਣ ਵਾਲਾ ਹੀ ਹੈ। ਲੈ ਯਾਰ, ਪਾਣੀ ਮੈਂ ਨਲਕੀ ਦਿੰਨਾ, ਆਪਣਾ ਪੂੰਝੀ ਵਾਲਾ ਖਿੱਚ ਦਿੰਦਾ, ਨਲਕੀ ਦਿੰਨਾ ਖਿੱਚ ਜਾਂਦਾ ਯਾਰ, ਇਹ ਵੀ ਹਿਸਾਬ ਆ ਬਈ, ਹੈਨਾ। ਚਲੋ ਛੱਡੋ ਕੋਈ ਨਾ, ਪਰ ਤਾਂ ਲੀਓ ਨੂੰ ਪਾਈਏ ਪੈਡਾਗਰੀ ਦੀ ਬਣ ਗਈ ਹੋਊਗੀ। ਆਏ ਪੁੱਤ ਓਏ, ਆ ਲਿਓ, ਵੜੀਆਂ ਤੇਰੀਆਂ ਤਿਆਰ ਐ, ਚੱਕ ਦੇ। ਇਹ ਵੀ ਮੌਕੇ ਭਾਲਦਾ ਸੀਗਾ। ਚਲੋ ਕਰੀਏ ਚੈੱਕ ਵੇ ਕਬੂਤਰ ਕੀ ਬਣਦਾ ਫਿਰ। It's tea time ਜੀ, ਚਾਹ ਦੀ ਤੋੜ ਲੱਗੀ ਸਰੀਰ ਨੂੰ ਤੇ ਮੈਂ ਕਿਹਾ ਚੱਲ ਚਾਹ ਵੀ ਘਰੋਂ ਮੰਗਾ ਹੀ ਲਈਏ। ਟਾਈਮ ਹੋ ਗਿਆ 6:11, ਨਾਲੇ ਘਰੇ ਘਰ ਦੇ ਆਏ ਸੀ, ਨਾਲੇ ਮੈਂ ਕਿਹਾ ਪਾਣੀ ਲੈ ਜਾਓ, ਫਰਿੱਜ 'ਚ ਰੱਖ ਦਿਓ, ਬਣਿਆ ਕਬੂਤਰਾਂ ਨੂੰ ਲਾਵਾਂਗੇ। ਤੇ ਬਈ ਇੱਕ ਚੀਜ਼ ਦਾ ਇਸ਼ੂ ਆ ਰਿਹਾ, ਅੱਜ ਵਾਲੇ ਕਬੂਤਰ ਦੋਵੇਂ ਪਾਣੀ ਨਹੀਂ ਰੋਕ ਰਹੇ ਯਾਰ ਆਪਣੇ, ਹਨਾ। ਤੇ ਜੇ ਬਈ ਇਹਨਾਂ ਨੇ ਪਾਣੀ ਨਾ ਰੋਕਿਆ, ਫਿਰ ਤੁਹਾਨੂੰ ਰਾਤ ਨੂੰ ਦੱਸ ਦਿਆਂਗੇ ਅਸੀਂ ਵੀ ਤੜਕੇ ਆਪਣੇ ਕਬੂਤਰ ਟਾਈਮ ਨਾਲ ਹੀ ਹਰਨਗੇ, ਠੀਕ ਹੈ।
12:30 1 ਦੇ ਆਸ-ਪਾਸ ਦੋਵੇਂ ਕਬੂਤਰ ਹਰਨਗੇ, ਜੇ ਕਬੂਤਰਾਂ ਨੇ ਪਾਣੀ ਨਾ ਰੋਕਿਆ ਨਾ। ਹੁਣੇ ਹੀ ਟਾਈਮ ਦੱਸਤਾ ਤੁਹਾਨੂੰ, ਕੱਲ੍ਹ ਨੂੰ 12:30 ਤੋਂ 1 ਦੇ ਆਸ-ਪਾਸ ਵਿੱਚ ਵਿੱਚ ਕਬੂਤਰ ਹਰ ਜਾਣਗੇ ਦੋਵੇਂ। ਤੇ ਜੇ ਪਾਣੀ ਪੂਣੀ ਰੋਕ ਲਿਆ ਤਾਂ ਕਬੂਤਰ ਉੱਡ ਜਾਣਗੇ। ਪਰ ਪਾਣੀ ਰੋਕਦੇ ਨਹੀਂ ਸੀ, ਦਿੰਨੇ ਆ ਖਿੱਚ ਜਾਂਦੇ ਆ, ਦਿੰਨੇ ਆ ਅਸੀਂ ਖਿੱਚ ਜਾਂਦੇ ਆ। ਮੈਂ ਠੰਡਾ ਵੀ ਦੇ ਕੇ ਦੇਖ ਲਿਆ ਬਰਫ ਵਰਗਾ, ਮੈਂ ਤੌੜੇ ਵਾਲਾ ਵੀ ਦੇ ਕੇ ਵੇਖ ਲਿਆ, ਰੋਕਦੇ ਹੀ ਨਹੀਂ ਪਏ ਯਾਰ। ਚਲੋ ਕੋਈ ਨਾ, ਵੇਹਣੇ ਆ ਫਿਰ ਜਿਵੇਂ ਕਿਸਮਤ ਚ ਹੋਇਆ। ਖੜੇ ਬਿੱਠ ਮਾਰੇ ਕਬੂਤਰ ਨੇ, ਬਿੱਠਾਂ ਤੇ ਵੇਖੀਏ। ਬਿੱਠਾਂ ਵੀ ਯਾਰ ਸੱਟ ਮਾਰੀ ਜਾਂਦੇ ਕਬੂਤਰ ਯਾਰ, ਜਲਬ ਚ ਲਾ ਗਏ ਕਬੂਤਰ ਨਾ। ਕਬੂਤਰ ਤਾਂ ਸਾਫ਼ ਹੋ ਗਿਆ ਆਪਣੇ ਟਾਈਮ ਨਾਲ ਹੀ, ਉੱਡਣਾ ਚਾਹੀਦਾ। ਜੇ ਕਿਤੇ ਪਾਣੀ ਰੋਕ ਜਾਂਦਾ ਕਬੂਤਰ ਬਾਹਲਾ ਉੱਡਣਗੇ ਕੱਲ੍ਹ ਨੂੰ ਦੋਵੇਂ, ਗਾਰੰਟੀ ਆ ਆਪਣੀ। ਪਾਣੀ ਰੋਕਣ ਤੇ ਡਿਪੈਂਡ ਆ ਸਾਰਾ ਕੁਝ। ਹੁਣ ਬਾਬਿਓ ਚਾਨਣ ਜਿਹਾ ਕਰਕੇ ਸਾਡੇ। ਹੁਣ ਚੱਲਿਆ ਜੀ ਬਾਦਲ, ਨਾਲੇ ਤਾਂ ਮੋਟਰਸਾਈਕਲ 'ਚ ਤੇਲ ਪਵਾ ਲਿਆਈਏ, ਸੁਬਾਹ ਬਾਜੀ ਤੇ ਜਾਣਾ। ਨਾਲੇ ਮੈਂ ਕਿਹਾ ਕੋਈ ਜਵਾਕ ਆਇਆ ਹਨਾ, ਇੱਕ ਤਾਂ ਭਾਂਜਾ ਮੇਰਾ ਤੇ ਇੱਕ ਬਾਕੀ ਝੋਰੜਾਂ ਵਾਲਾ ਮੁੰਡਾ ਤੇ ਇਹ ਸਾਰੇ ਹਨਾ, ਮੈਂ ਚੱਲ ਇਹਨੂੰ ਕੁਝ ਖਵਾ ਪਿਆ ਲਿਆਵਾਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਚੱਲਦੇ ਆ ਬਾਦਲ, ਕਬੂਤਰਾਂ ਨੂੰ ਪਾਣੀ ਪੂਣੀ ਦੇ ਕੇ ਕਰਕੇ ਸੈਟਿੰਗ। ਮਾੜਾ ਮੋਟਾ ਜਿਹਾ ਪਾਣੀ ਰੋਕਣ ਲੱਗਿਆ, ਬਾਕੀ ਦੁਬਾਰਾ ਰਾਤ ਨੂੰ ਪਤਾ ਲੱਗੂ ਕੀ ਬਣਦਾ ਹਜੇ ਇਹਨਾਂ ਦਾ, ਦੱਸਾਂਗੇ ਤੁਹਾਨੂੰ। ਤੇ ਸਾਰਾ ਕੰਮ ਵੀ ਨਿਬੇੜੇ, ਕੂਲਰ 'ਚ ਪਾਣੀ ਪੂਣੀ ਪਾਤਾ, ਇੱਧਰਲੇ ਕੂਲਰ 'ਚ ਪਾਣੀ ਪਾਤਾ, ਵੱਡੇ ਕਬੂਤਰਾਂ ਨੂੰ ਦਾਣੇ ਪਾਤੇ, ਪਾਣੀ ਪਾਤਾ, ਬੈਠਕਾਂ ਨੂੰ ਦਾਣਾ ਪਾਣੀ ਪਾਤਾ, ਉਹਨਾਂ ਨੂੰ ਤਾਂ ਪਹਿਲਾਂ ਹੀ ਪਾਉਂਦੇ ਸਵੇਰੇ ਦਾਣਾ ਪਾਣੀ। ਠੀਕ ਹੈ, ਓਕੇ ਆ ਸਾਰੀਆਂ ਰਿਪੋਰਟਾਂ। ਤੇ ਇੱਕ ਕਬੂਤਰੀ ਵੇਖ ਕੇ ਨੇ ਹਰੀ ਗੁਲਾਬੀ ਬਗਲ ਵਾਲੀ, ਇੱਕ ਦੋ ਕਬੂਤਰ ਜੇ ਲਿਆਉਣਾ ਪਿੰਡ ਚੋਂ ਕਿਸੇ ਦੇ ਘਰੇ ਘੁਰੇ ਡਿੱਗੇ, ਸਾਨੂੰ ਖਬਰ ਆਈ ਸੀਗੀ ਹਨਾ, ਉਹ ਕੀ ਪਤਾ ਆਪਣਾ ਹੋਵੇ ਉਹਨਾਂ 'ਚ ਕੋਈ। ਕੰਮ ਤਾਂ ਬਹੁਤ ਕਰਨਾ ਬਾਕੀ ਹਜੇ, ਚਲੋ ਦੇਖਦੇ ਆਂ, ਚੱਲਾਂਗੇ ਘਰੋਂ ਨਿਕਲਾਂਗੇ ਫੇਰ ਹੀ ਕੰਮ ਹੋਣਗੇ। 7:35 ਹੋ ਗਏ। ਮੂੰਹ ਗੱਲ ਕੋਣ ਓਏ। ਹਾਂਜੀ ਚੱਲ ਬਈ ਸਾਰੀ ਖੱਬਲ ਪੱਟ ਗਏ। ਆਏ ਓਏ ਖੱਬਲ ਪੱਟ ਗਏ ਹੈ ਨਾ ਸਾਰੀ। ਚੱਲਦੇ ਆਂ ਬਾਦਲੋਂ ਪਿੰਡ।
ਲਓ ਜੀ, ਸ਼ੌਂਕੀ ਜੱਟ ਜਾ ਸਾਹਿਬ ਚੜੇ ਹੋਏ ਨੇ ਟਾਹਲੀ ਤੇ, ਥੱਲੇ ਛੱਪੜ।
ਦੇਖ ਤਾਂ ਸਿੱਧੂ ਆਈ ਕਿੱਥੇ
ਟੇੜ ਚ ਆਏ ਟਾਹਲੀ। ਇੱਕ ਵਾਰੀ ਕਬੂਤਰ ਫੜ ਲੱਗੇ ਉੱਡ ਗਿਆ, ਦੂਜੀ ਵਾਰੀ
ਤੋਂ ਮਹਾਂ ਨਾ ਤੈਂ ਦਿਨਾਂ ਤੋਂ ਪੂਰੀ ਕੰਮ ਕਰਾਦਾ। ਦੋਵੇਂ ਫੜਨਗੇ, ਦੋਵੇਂ ਉੱਡ ਗਏ, ਦੋਵੇਂ ਟਾਹਲੀ ਚ ਉੱਡ ਗਏ।
ਹੁਣ ਨਹੀਂ ਫੜੀਦਾ।
ਥੋੜਾ ਜਿਹਾ ਫੜਦਾ ਫੜਦਾ।
ਮੈਨੂੰ ਵੀ ਲੱਗਿਆ ਜਿਵੇਂ ਖੜਕਾ ਹੋਇਆ, ਦੂਰੀ ਯਾਰ ਆਇਆ ਕਬੂਤਰ। ਵੇਖੋ ਜੀ ਵੇਖੋ, ਕਿੰਨੀ ਘਾਲਣਾ ਘਾਲਣੀ ਪੈਂਦੀ ਹੈ।
ਫੇਰ ਹੀ ਬਣਿਆ ਬਾਬੇ ਜੰਟ ਵਰਗੇ। ਮੈਂ ਨਾ ਵਿੱਚ ਨਾ ਡਿੱਗ ਮੈਂ ਤੇ।
ਆ ਜਾਓ ਜੀ ਆ ਜਾਓ।
ਵੇਖਦਾ ਹੀ ਆਈ ਕਿੱਥੇ ਹੈ ਨਾ।
ਹਾਏ ਸੱਪ।
ਅੱਗੇ ਤਾਰਾਂ ਤੂਰਾਂ ਕਿੱਥੇ?
ਤਾਰਾਂ ਤਾਂ ਸੀ।
ਬੰਦ ਕਰੀ, ਬੰਦ ਕਰੀ। ਹਾਂਜੀ, ਆ ਗਏ ਦੋ ਟਾਹਲੀਆਂ ਤੇ ਚੜ੍ਹ ਕੇ। ਕਬੂਤਰ ਇੱਕ ਚੋਂ ਵੀ ਨਹੀਂ ਹੱਥ 'ਚ ਆਇਆ। ਫਿਰ ਚੱਲ ਪਏ ਸੀ ਟੈਂਕੀ ਕੰਨੀ, ਟੈਂਕੀ ਤੇ ਮੋਰ ਬੈਠੇ ਨੇ ਤੇ ਅਸੀਂ ਉੱਥੇ ਵੀ ਚੜ੍ਹ ਜਾਂਦੇ ਨਾ, ਮੁੜ ਕੇ ਪਿੰਡ ਵਾਲੇ ਆਖਣਗੇ ਮੋਰ ਲਾਹ ਕੇ ਲੈ ਕੇ ਤੇ ਤਾਂ ਕਰਕੇ। ਚਲੋ ਕੋਈ ਨਾ, ਘਰੇ ਆ ਗਏ ਸੀਗੇ ਤੇ ਲੀਓ ਨੂੰ ਰੋਟੀਆਂ ਪਾਈ, ਆਪ ਤਾਂ ਬਰਗਰ ਖਾ ਕੇ ਆਏ, ਹਜੇ ਭੁੱਖ ਨਹੀਂ ਲੱਗ ਗਈ, ਠੀਕ ਹੈ। ਤੇ ਬਾਕੀ ਵੀ ਬਣਿਆ ਪਾਣੀ ਵੀ ਕਬੂਤਰ ਨੇ ਤਾਂ ਸਾਡੇ ਜਾਂਦੇ ਦੇ ਕੇ ਤੇ ਆਉਂਦਿਆਂ ਨੂੰ ਕਬੂਤਰ ਖਿੱਚਣ ਵਾਲਾ ਬਣਿਆ ਪਾਣੀ। ਮੁਸ਼ਕਿਲ ਉੱਡਣ ਕਬੂਤਰ ਯਾਰ, ਵੇਹਣੇ ਕੈਂਸਲ ਕਰਦਾ, ਕਾਹਤੋਂ ਨਹੀਂ ਛੱਡਦੇ, ਪਾਣੀ ਨਹੀਂ ਰੋਕਦੇ ਪਏ ਕਬੂਤਰ ਯਾਰ। ਹਜੇ ਲਵਲੀ ਵਾਲਾ ਰੋਕੀ ਜਾਂਦਾ, ਆਪਣੇ ਵਾਲਾ ਤਾਂ ਜਮੇ ਨਹੀਂ ਰੋਕਦਾ, ਆਪਣੇ ਵਾਲਾ ਤਾਂ ਸੂਤੇ ਹੀ ਮਾਰੀ ਜਾਂਦਾ ਪਾਣੀ ਦੇ ਯਾਰ। ਹਾਂਜੀ, ਆ ਗਏ ਇੱਧਰਲੇ ਘਰੇ ਹੀ। ਓਹੋ, ਗੇਟ ਗੂਟ ਕਰੀਏ ਬੰਦ ਯਾਰ ਤੇ ਸੋਹਣੀ ਬਾਬੇ। ਤੇ ਸੱਚ ਲੀਓ ਨੂੰ ਪੈਡਾਗਰੀ ਪਾਈ, ਇਹ ਜੱਬਲ ਨੇ ਗਲਾਚੀ ਦਿੱਤੀ ਦੁਪਹਿਰੇ, ਪਤਾ ਨਹੀਂ ਕਾਹਤੋਂ। ਚਲੋ ਕੋਈ ਨਾ, ਹੋ ਜਾਂਦਾ ਹੈ। ਤੇ ਬਸ ਹੁਣ ਕਬੂਤਰਾਂ ਦਾ ਹਾਲ ਚਾਲ ਵੇਖੀਏ ਜਾ ਕੇ।